ਮੈਂ ਤੁਹਾਨੂੰ ਦੱਸਦਾ, ਮੈਂ ਤੁਹਾਨੂੰ ਦੱਸਦਾ ਜਾਂ ਮੈਂ ਤੁਹਾਨੂੰ ਦੱਸਦਾ, ਆਹ ਟਿਕਟ, ਆਹ ਲਾਈਨ ਆ ਜਿਹੜੀ, ਇਹ ਤਾਂ ਟਿਕਟਾਂ ਬਾਏ ਕਰਨ ਵਾਸਤੇ ਆ।
ਅੱਜ ਤਾਂ ਭੀੜ ਕੱਲ ਨੂੰ ਵੀ ਚੱਲ ਉਹ ਇੱਥੇ ਤਾਂ ਆ ਗਏ।
ਜਿਹੜੀ ਆਹ ਲਾਈਨ ਆਹ ਕਿਲੋ 1.5 ਕਿਲੋਮੀਟਰ ਦੀ ਲਾਈਨ ਆ ਜਿਹੜੀ ਇਹ, ਉਹ ਨਹੀਂ, ਇਹ ਤਾਂ ਹੋ ਤੱਕ ਆ, ਇਹ ਤਾਂ 2-3 ਕਿਲੋਮੀਟਰ ਹੋਣੀ ਆ, ਉਹ ਮਗਰ ਤੱਕ ਨਹੀਂ ਲੱਗਦੀ।
ਹਾਂ, ਇਹ ਫਿਰ ਬੋਰਡਿੰਗ ਵਾਲੇ ਸਾਰੇ।
ਮੈਂ ਤਾਂ ਕਹਿੰਦਾ ਜੇ ਲੈਣੀ ਆਨਲਾਈਨ ਹੀ ਚੱਕ ਦਿੰਦੇ ਆ ਫੋਟੋ।
ਨਹੀਂ ਨਹੀਂ, ਇੱਥੋਂ ਲੈ ਲਾਂਗੇ ਟਿਕਟ, ਇੱਥੋਂ ਨਾਲ ਟਿਕਟ ਵੀ ਮਿਲੂ ਜਿਹੜੀ ਰੱਖਣੀ ਆ। ਹਾਂ ਹਾਂ ਹੈਗੀ। ਤੇ ਆਹ ਟਿਕਟਾਂ ਲੈ, ਆਹ ਕੱਢ ਲਓ। ਆਹ ਏਡੀ ਵੱਡੀ ਲਾਈਨ ਹੈਗੀ ਆ ਟਿਕਟ ਲੈਣ ਵਾਲਿਆਂ ਵਾਸਤੇ, ਜਿਹੜੀ ਆਹ ਇਹ ਜਾਣ ਵਾਲਿਆਂ ਵਾਸਤੇ। ਕਾਹਦੇ ਜਾਣ ਵਾਸਤੇ? ਜਿਹੜੀ ਆਹ fall ਦੇ ਵਿੱਚੋਂ ਦੀ ਥੱਲੇ ਜਾਂਦੇ ਉਹਨਾਂ ਵਾਸਤੇ। ਇੰਨੀ ਵੱਡੀ ਟਿਕਟ, ਇੰਨੀ ਵੱਡੀ ਲਾਈਨ ਆ। ਆਹ ਦੇਖੋ ਬਾਹਲੇ ਕਿੰਨੇ ਲੋਕ ਆ ਹਨਾ। ਜਿੱਪ ਲਾਈਨ ਤੇ ਘੱਟ ਨੇ ਕਿਉਂਕਿ ਜਿੱਪ ਲਾਈਨ ਦੀ ਟਿਕਟ ਹੀ ਬਾਹਲੀ ਰੱਖੀ ਬੈਠੇ ਆ।
ਜੂਨ ਦਾ ਮਹੀਨਾ ਹੋਣ ਕਰਕੇ ਇੱਥੇ ਕਾਫੀ ਗਰਮੀ ਆ ਅਤੇ ਹੁਣ ਆਪਾਂ ਇੱਥੇ ਵੇਟ ਕਰਾਂਗੇ, ਟਿਕਟ ਵਗੈਰਾ ਲੈ ਕੇ ਫਿਰ ਆਪਾਂ ਅੱਗੇ ਚੱਲਾਂਗੇ ਉਸ ਕਿਸ਼ਤੀ ਰਾਹੀਂ ਅਤੇ fall ਦੇ ਵਿੱਚ ਅੰਦਰ ਜਾਵਾਂਗੇ ਉਹਦੇ।
ਪਿੱਛੇ ਬਹੁਤ ਨੇ।
ਕੱਲ੍ਹ ਆ ਵੀ ਸੁਣੀਆਂ ਸੀ, ਵੈਸੇ ਇੱਥੇ ਟਿਕਟ ਵੀ ਲੈ ਸਕਦੇ ਹੋ ਤੁਸੀਂ ਆਪਣੇ ਆਪ, ਆ ਸੈਲਫ ਸਰਵਿਸ। ਅੱਜ ਇਹ ਬੰਦ ਆ, ਅੱਜ ਕੱਲ੍ਹ ਆਹੀ ਖੁੱਲ੍ਹੀਆਂ ਨੇ। ਕਿੰਨੀ ਜਿਵੇਂ ਉਹਦੀ ਗਾਮ ਨਾਲ ਹੀ ਬੰਦਾ ਇੱਥੇ ਟਿਕਟਾਂ ਲੈਂਦਾ ਹੋਣਾ।
ਕਿਵੇਂ?
ਆਪਣੇ ਉਹ ਟਾਵਰ ਜਿਹੀ ਜਿਹੜੀ ਪੈਰਿਸ 'ਚ,
ਕਿੱਦਾਂ?
ਜਿਹੜਾ ਪੈਰਿਸ 'ਚ ਉਹ ਟਾਵਰ ਜਿਹਾ ਸੀ,
ਉਹ ਉੱਥੇ ਵੀ ਘੰਟੇ ਵਾਲੇ।
ਉਹਦੇ ਵਾਂਗੂ ਹੀ ਆਇਆ ਤਾਂ ਲਾਈਨ ਅਪ ਲੱਗੀ ਲੱਗਦੀ ਆ। ਲੈ ਵੀ ਹੁਣ ਬੋਟ ਵਾਲੀ ਲਾਈਨ 'ਚ ਆਪਾਂ ਲੱਗ ਚੁੱਕੇ ਹਾਂ। ਤੇ ਜੇ ਇੱਥੇ ਲਾਈਨ ਦੇਖਣੀ ਹੋਵੇ ਤਾਂ ਥੱਲੇ ਇੰਨੇ ਸੱਪ ਵਾਂਗੂ ਗੇੜੇ ਖਾਂਦੀ ਆ। ਆਹ ਇੱਧਰੋਂ ਸੱਪ ਵਾਂਗੂ ਮਗਰ, ਮੈਂ ਕਹਿਣਾ ਹੋਊ ਇਹ ਘੱਟੋ ਘੱਟ ਜੇ ਲਾਈਏ 1.5-2 ਕਿਲੋਮੀਟਰ ਤਾਂ ਹੋਊ। ਆਹ ਸੀਗੀਆਂ, ਆਪਾਂ ਉਹ ਲਾਲ ਜਿਹੇ ਕੋਟ ਪਾ ਕੇ ਜਾਵਾਂਗੇ ਤੇ ਪਾਣੀ ਨਾਲ ਜੇ ਪੂਰਾ ਨਹਾ ਨੂਹ ਕੇ ਫੇਰ ਵਾਪਸ ਆਵਾਂਗੇ। ਕਿਉਂ ਜੀ? ਤੇ ਆਹ ਦੇਖੋ ਕਿੰਨੀ ਭੀੜ ਆ, ਬਹੁਤ ਭੀੜ ਆ ਨਾ, ਕੱਢਦੇ ਹੀ ਬੰਦੇ ਬਹੁਤ ਨੇ, ਬਹੁਤ ਜ਼ਿਆਦਾ ਭੀੜ ਆ। ਆਹ ਦੇਖੋ ਵੀ ਲਾਈਨ 'ਚ ਲੱਗੇ ਹੋਏ ਆ, ਬਹੁਤ ਵੱਡੀ ਲਾਈਨ ਆ, ਸੱਪ ਵਾਂਗੂ ਜਾਂਦੀ ਆ ਘੁੰਮਦੀ। ਆਹ ਜਿਹੜੀਆਂ ਸ਼ਰਟਾਂ ਨੇ ਸਾਰੀਆਂ ਆਪਣੇ ਇੱਕੋ ਜਿਹੀਆਂ ਪਾਈਆਂ ਹੋਈਆਂ ਨੇ, 6 ਜਾਣੇ ਆ, ਦੋ ਆਪਣੇ ਮਗਰ ਨੇ, ਤਿੰਨ ਆਪਣੇ ਮੂਹਰੇ ਨੇ। ਆਹ ਐ ਜਾਂਦੀ ਆ ਘੁੰਮਦੀ। ਬੋਟ 'ਚ ਜਾਣ ਵਾਸਤੇ ਟਿਕਟ ਲੈ ਕੇ ਐਂ ਗੇੜੇ ਗੂੜੇ ਖਾਣੇ ਪੈਂਦੇ ਆ। ਤੇ ਦੇਖਦੇ ਆ ਕਿੱਥੇ ਤੱਕ ਜਾਂਦੇ ਆ ਇਹ। ਹੁਣ ਤਾਂ ਥੱਲੇ ਨੂੰ ਆਈ ਜਾਂਦੇ ਆ ਨਾ, ਡਾਊਨ।
ਖਾਸਾ ਨੇੜੇ ਆ ਗਏ। ਇੱਧਰੋਂ ਆਇਆ, ਇੱਧਰੋਂ, ਇਦੋਂ ਪਹਿਲਾਂ ਇੱਥੇ, ਇਦੋਂ ਪਹਿਲਾਂ ਉਹ ਉੱਥੇ ਸਾਹਮਣੇ ਜਿੱਥੇ ਝੌਂਪੜੀ ਜੀ ਆ, ਤੇ ਇੱਥੋਂ ਫਿਰ ਉਹ ਦੇਖ ਕੇ ਮੈਨੂੰ ਫੇਰ ਲੰਘਣ ਦਿੰਦੇ ਆ। ਬਾਕੀ ਦੇਖਦੇ ਹਾਂ ਅੱਗੇ ਜਾ ਕੇ, ਜੇ ਕੋਈ ਨਵੀਂ ਚੀਜ਼ ਹੋਈ ਤਾਂ ਦਿਖਾਵਾਂਗੇ, ਨਹੀਂ ਸਿੱਧਾ ਬੋਟ 'ਤੇ ਚੱਲਾਂਗੇ। ਆਹ ਹੈਗੀਆਂ ਨੇ 6 ਟਿਕਟਾਂ ਆਪਣੇ fall ਵਾਲੀਆਂ। ਦੂਜੀ ਸਾਈਡ 'ਤੇ ਇਹਨਾਂ ਨੇ ਕੰਡੀਸ਼ਨਾਂ ਹੀ ਆਉਣਗੀਆਂ। ਆਹ ਕੀ ਆ? ਫੋਨ ਸਿੱਟ ਕੇ ਦੇਖੋ।
ਉਹੀ ਤਾਂ ਮੈਂ ਕਹਿੰਦੀ ਸੀ।
ਤੂੰ ਬਾਹਲੀ ਸਿਆਣੀ ਐ। ਇਹ ਕਿਤੇ ਮਾੜੀ ਮੋਟੀ ਗੱਲ ਆ। ਆਹ ਨਾਗਰਾ ਫਾਲ ਜਾਂ ਇੱਥੇ ਜਾਣਾ ਆਪਾਂ ਨੇ, ਤੇ ਇੱਥੇ ਲਾਈਨ ਉਹ ਤੱਕ ਫੇਰ ਜਾਣਾ, ਇੱਥੋਂ ਵਾਪਸ ਫੇਰ ਇੱਧਰ ਨੂੰ ਆਉਣਾ, ਵਾਪਸ ਫੇਰ ਇੱਧਰ ਨੂੰ ਆਉਣਾ ਨਾ। ਬਹੁਤ ਇਹ ਤਾਂ ਪੂਰਾ ਘੁਮਾਉਂਦੇ ਆ। ਆਹ ਰਾਤ ਹੋਈਆਂ ਸੀ ਜਿਹੜੀਆਂ ਰਾਤ ਵਾਲੀਆਂ, ਤੇ ਜੇ ਕਦੇ ਆਓ ਤਾਂ ਇੱਥੇ ਨਜ਼ਾਰਾ ਬਹੁਤ ਆ। ਆਹ ਜਿਵੇਂ ਆਪਾਂ ਦੇਖੀਆਂ ਨੇ ਆਹ ਸਾਰੀਆਂ ਬਣਦੀਆਂ ਪੂਰੀਆਂ ਸੋਹਣੀਆਂ ਆ ਜਾਂਦੀਆਂ ਉਹ। ਤੇ ਉਧਰ ਸਾਰੇ ਇਹਨਾਂ ਨੇ ਫੋਟੋਆਂ ਲਾਈਆਂ ਹੋਈਆਂ ਨੇ ਇਹੀ ਵੱਡੀਆਂ ਵੱਡੀਆਂ। ਉਹ ਆ ਸੀ ਉਹ ਤੇਰਾ ਬਟਰਫਲਾਈ ਵਾਲਾ। ਆਹ ਰਾਤ ਨੂੰ ਜਿਹੜੀਆਂ ਰੰਗ ਰੰਗ ਰੁੰਗ ਜੇ ਬਦਲਦੀਆਂ ਨੇ ਤੇ ਆਹ ਕਿੱਧਰ ਆ ਗਏ? ਇੱਧਰ ਆ ਓਏ, ਆਹ ਤਾਂ ਜਮੀ ਕੋਲੇ ਆ ਗਏ। ਆ ਆ ਗਏ, ਲੈ ਆ ਆ ਗਏ। ਉਹ ਨਹੀਂ ਨਹੀਂ, ਆਹ ਜਿਹੜੇ ਬੈਗ ਜਾਂਦੇ ਆ ਬਾਹਰ ਨਿਕਲਣ ਵਾਲੇ ਨੇ, ਇਹ ਬਾਹਰ ਨਿਕਲਣ ਵਾਲੇ ਨੇ। ਆਪਾਂ ਜਾਣਾ ਇੱਧਰ ਦੀ, ਇੱਥੋਂ ਦੀ ਚੱਲਦੇ ਹਾਂ ਹੁਣ ਆਪਾਂ। ਆਹ ਲਾਈਨ ਵੀ ਠੀਕ ਆ, not bad.
ਇੱਥੇ ਆ ਫੋਟੋ ਹੁੰਦੀ।
ਕਿੱਥੇ? ਆਹ ਪਵਾ ਤੇ ਉੱਤੇ ਵੀ ਚੜ ਜਾਂਦਾ ਇਹ। ਆਹ ਦੇਖੋ, ਐ ਐ ਲੈ ਕੇ ਆਪਣੇ ਆਪਣੇ ਬੰਦੇ ਲੇਟ ਹੋ ਗਏ ਸੀ ਤੇ ਆ ਜਾਂਦੇ ਉਹਨਾਂ ਨੂੰ। ਆਹ ਲਾਲ ਬੰਗਲੇ ਬਣ ਕੇ ਗਾਹਾਂ ਜਾਣਾ ਆਪਾਂ ਨੂੰ ਇਹਦੇ ਵਿੱਚੋਂ ਦੀ। ਗਾਹ ਉੱਥੇ ਤਾਂ ਬਹੁਤ ਭੀੜ ਆ, ਮੈਂ ਤਾਂ ਉੱਪਰ ਹੀ ਜਾਣਾ।
ਇਹ ਜਿਹੜੇ ਲਾਲ ਰੰਗ ਦੇ ਆਹ ਲਿਫਾਫੇ ਜਿਹੇ ਨੇ ਉੱਪਰ ਲੈਣ ਵਾਲੇ, ਇਹ ਸਾਰੇ ਇਹਨਾਂ ਨੇ ਫ੍ਰੀ ਦੇ ਵਿੱਚ ਦਿੱਤੇ ਆ ਅਤੇ ਹਰੇਕ ਨੂੰ ਦਿੱਤੇ ਆ ਤਾਂ ਕਿ ਪਾਣੀ ਤੋਂ ਬਚਾਅ ਹੋ ਸਕੇ। ਅਤੇ ਹੁਣ ਆਪਾਂ ਬਿਲਕੁਲ ਅੱਗੇ ਆ ਗਏ ਅਤੇ ਹੁਣ ਸ਼ਿਪ ਇੱਥੋਂ ਚੱਲੂਗੀ। ਇੱਥੇ ਹੁਣ ਆਪਾਂ ਅੱਗੇ ਜਾ ਕੇ ਆਪਣੀ ਆਪਣੀ ਥਾਂ ਲੈ ਲਾਂਗੇ ਅਤੇ ਆਹ ਇੱਥੇ ਪਹੁੰਚ ਗਏ ਉੱਪਰ ਆਪਾਂ ਇਹਨੂੰ ਦੇਖਣ ਵਾਸਤੇ। ਹਜੇ ਸ਼ਿਪ ਇਹ ਆਪਣੀ ਖੜ੍ਹੀ ਆ ਅਤੇ ਛੇਤੀ ਵੀ ਚੱਲੂਗੀ। ਅਤੇ ਆਹ ਸਾਰੇ ਜਿੰਨੇ ਆਪਣੇ ਨਾਲ ਆਏ ਸੀਗੇ ਉਹ ਖੜ੍ਹੇ ਨੇ ਲਾਲ ਝੱਗੇ ਪਾ ਕੇ, ਜਿਹੜੇ ਇਹਨਾਂ ਨੇ ਮੋਮੀ ਕਾਗਜ਼ ਦੇ ਆਹ ਲਿਫਾਫੇ ਜਿਹੇ ਦਿੱਤੇ ਨੇ ਉਹਨਾਂ ਦੀ ਗੱਲ ਕਰਦਾ। ਅਤੇ ਆਹ ਦੇਖੋ ਪਾਣੀ ਇਸ ਦਰਿਆ ਦਾ ਜਿਹੜਾ ਇੱਥੋਂ ਜਾਂਦਾ ਉਹ ਦਿਖਾਈ ਦੇਈ ਜਾਂਦਾ ਆਪਾਂ ਨੂੰ। ਅਤੇ ਪੂਰੀ ਝੱਗ ਬਣ ਜਾਂਦੀ ਹੈ ਇਹਦੀ ਜਿਵੇਂ, ਕਿਉਂਕਿ ਕਾਫੀ ਉਚਾਈ ਤੋਂ ਡਿੱਗਦਾ ਨਾ ਉੱਪਰੋਂ ਪਾਣੀ, ਇਸ ਕਰਕੇ। ਅਤੇ ਇਹ ਜਿਹੜਾ fall ਆ, ਇਹ ਅੱਧਾ ਅਮਰੀਕਾ ਵਿੱਚ ਰਹਿ ਜਾਂਦਾ ਅਤੇ ਅੱਧਾ Canada ਵਿੱਚ। ਜਿਹੜਾ ਉਹ ਸਾਹਮਣੇ ਆਪਾਂ ਨੂੰ ਦਿਖੀ ਜਾਂਦਾ, ਇਹ ਅਮਰੀਕਾ ਗਾ ਸਾਰਾ। ਅਤੇ ਆਹ ਇੱਥੇ ਇਹਨਾਂ ਦੇ ਪੁਲ ਜਿਹਾ ਬਣਿਆ ਹੋਇਆ ਜਿੱਥੋਂ ਅਮਰੀਕਾ ਵਾਲੇ ਆ ਕੇ ਦੇਖਦੇ ਨੇ ਵਿਊ ਵਗੈਰਾ। ਪਰ ਜਿਵੇਂ ਸੁਣਨ 'ਚ ਆਇਆ ਵੀ ਜਿਹੜਾ ਇਹ fall ਆ, ਇਹ ਜ਼ਿਆਦਾ ਵਧੀਆ Canada ਦੇ ਵਿੱਚੋਂ ਹੀ ਦੀਂਹਦਾ। ਅਤੇ ਪਰ ਆਹ ਜਿਹੜਾ ਆਹ ਛੋਟਾ ਗਾ ਇਹ fall, ਇਹ ਅਮਰੀਕਾ ਵੱਲ ਆ ਪੂਰਾ ਸਾਰਾ। ਅਤੇ ਜਿਹੜਾ ਉਹ ਸਾਹਮਣੇ ਤੁਹਾਨੂੰ ਪਾਣੀ ਵੀ ਦਿਖਦਾ ਹੋਣਾ ਡਿੱਗਦਾ ਥੱਲੇ ਨੂੰ। ਅਤੇ ਲੋਕ ਇੱਥੇ ਪੂਰਾ ਫੋਟੋਆਂ ਵਾਲਾ ਮਾਹੌਲ ਬਣਿਆ ਹੋਇਆ। ਅਤੇ ਉਹ ਮਗਰ ਜਿਹੜਾ ਪੁਲ ਹੈਗਾ, ਇਹ ਅਮਰੀਕਾ ਅਤੇ Canada ਨੂੰ ਜੋੜਦਾ। ਅਤੇ ਸਾਰੇ ਲੋਕ ਸਿਰਾਂ ਦੇ ਉੱਤੇ ਇਹ ਲਿਫਾਫੇ ਜਿਹੇ ਲੈ ਕੇ ਇੱਥੇ ਖੜ੍ਹੇ ਨੇ, ਕਿਉਂਕਿ ਪਤਾ ਜਦੋਂ ਆਪਾਂ ਉਹਦੇ fall ਦੇ ਥੱਲੇ ਜਾਣਾ ਤਾਂ ਪਾਣੀ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਉੱਪਰ ਡਿੱਗਣਾ। ਅਤੇ ਜਿਹੜੇ ਇਹ Canada ਵਾਲੇ ਨੇ, ਇਹਨਾਂ ਦੇ ਆਹ ਲਾਲ ਜਿਹੇ ਰੰਗ ਦੇ ਹੁੰਦੇ ਨੇ, ਜਿਹੋ ਜਿਹੇ ਆਪਣੇ ਪਾਏ ਹੋਏ ਨੇ ਇਹੋ ਜਿਹੇ ਹੁੰਦੇ ਨੇ ਇਹਨਾਂ ਦੇ ਇਹ ਲਿਫਾਫੇ ਜਿਹੇ ਚੜ੍ਹਾਏ ਹੋਏ ਉੱਪਰ ਲਏ ਹੋਏ ਤਾਂ ਕਿ ਪਾਣੀ ਨਾ ਪਵੇ। ਅਤੇ ਜਿਹੜੇ ਅਮਰੀਕਾ ਵਾਲੇ ਹੁੰਦੇ ਨੇ, ਉਹਨਾਂ ਦੇ ਨੀਲੇ ਰੰਗ ਦੇ ਹੁੰਦੇ ਨੇ, ਹੁੰਦੇ ਜਮਾਂ ਸੇਮ ਹੀ ਨੇ। ਅਤੇ ਇੱਕ ਵਾਰੀ ਉਹਨਾਂ ਦੀ ਕਿਸ਼ਤੀ ਜੀ ਥੱਲੇ ਜਾਂਦੀ ਆ ਉਹਦੇ ਨਾਲ ਜਿਹੜਾ fall ਆ, ਅਤੇ ਇੱਕ ਵਾਰੀ ਇਹ Canada ਵਾਲੀ। ਅਤੇ ਇਸ ਤਰ੍ਹਾਂ ਇਹ ਵਾਰੀ ਵਾਰੀ ਆਪਣੇ ਜਿਹੜੇ ਇਹ ਕਸਟਮਰ ਨੇ ਜਾਂ ਦੇਖਣ ਵਾਲੇ ਨੇ ਜਿਹੜੇ ਲੋਕ ਟੂਰਿਸਟ, ਉਹਨਾਂ ਨੂੰ ਕਿਸ਼ਤੀ ਦੇ ਉੱਤੇ ਬਿਠਾ ਕੇ ਜਿਹੜਾ ਇਹ fall ਆ ਇਹਦੇ ਕੋਲ ਲੈ ਕੇ ਆਉਂਦੇ ਨੇ। ਅਤੇ ਜਿਵੇਂ ਹੁਣ ਆਪਾਂ ਚੱਲੇ ਹਾਂ ਇਸ ਤਰ੍ਹਾਂ। ਅਤੇ ਆਹ ਦੇਖੋ, ਇਹੋ ਜਿਹਾ ਮਾਹੌਲ ਬਣਿਆ ਹੋਇਆ ਇੱਥੇ ਪੂਰਾ ਸਾਰਾ, ਜਿਹੜਾ ਆਪਾਂ ਦੇਖੀ ਜਾਂਦੇ ਹਾਂ ਹੁਣ। ਅਤੇ ਲੋਕ ਦੇਖੋ ਫੋਟੋਆਂ ਖਿੱਚ ਰਹੇ ਨੇ ਆਪਣੇ ਵਾਂਗੂ, ਸਾਰੇ ਹੀ ਲੱਗੇ ਹੋਏ ਨੇ ਦੇਖੋ। ਅਤੇ ਬਹੁਤ ਸੋਹਣਾ ਨਜ਼ਾਰਾ ਗਰਮੀਆਂ ਦੇ ਦਿਨ ਹੋਣ ਕਰਕੇ, ਜੂਨ ਦਾ ਮਹੀਨਾ, ਅਤੇ ਜਿਵੇਂ ਹੁਣ ਇਹ ਪਾਣੀ ਦੇ ਵਿੱਚ ਆਪਾਂ ਗਰਮੀ ਘੱਟ ਮਹਿਸੂਸ ਹੋ ਰਹੀ ਆ ਅਤੇ ਸੋਹਣਾ ਲੱਗ ਰਿਹਾ। ਅਤੇ ਹਵਾ ਚੱਲਣ ਲੱਗ ਗਈ ਥੋੜ੍ਹੀ ਥੋੜ੍ਹੀ, ਕਿਉਂਕਿ ਕਿਸ਼ਤੀ ਹੁਣ ਉੱਧਰ ਨੂੰ ਜਾ ਰਹੀ ਆ। ਜਿਹੜੇ ਹੱਥ ਹਿਲਾ ਰਹੇ ਨੇ, ਇਹ ਅਮਰੀਕਾ ਵਾਲੇ ਲੰਘ ਰਹੇ ਨੇ ਉੱਧਰਲੀ ਸਾਈਡ, ਅਤੇ ਅਮਰੀਕਾ ਵਾਲੇ ਵੀ ਉੱਧਰੋਂ ਹੱਥ ਹਿਲਾਉਂਦੇ ਆ ਜਿਹੜੇ ਲੋਕ ਆਏ ਨੇ, ਜਿਹੜੇ ਦੇਖ ਕੇ ਹੁਣ ਚੱਲੇ ਆ। ਅਤੇ ਇੱਧਰੋਂ ਹੁਣ ਆਪਾਂ ਉਸ ਥਾਂ 'ਤੇ ਚੱਲੇ ਹਾਂ। ਇਹ ਥੋੜ੍ਹਾ ਬਹੁਤਾ ਟਾਈਮ ਇੱਥੇ ਵੇਟ ਕਰ ਲੈਂਦੇ ਨੇ, ਜਿੰਨਾ ਚਿਰ ਇੱਕ ਕਿਸ਼ਤੀ ਮੁੜਦੀ ਨਹੀਂ, ਉਨਾ ਚਿਰ ਦੂਸਰੀ ਕਿਸ਼ਤੀ ਉਹਦੇ ਥੱਲੇ ਜਾਂਦੀ ਨਹੀਂ ਹੈਗੀ, ਜਿਹੜਾ fall ਹੈਗਾ। ਅਤੇ ਆਹ ਦੇਖੋ, ਆਹ ਅਮਰੀਕਾ ਵਾਲਾ ਉਹ ਸਾਰਾ ਜਿਹੜਾ ਆਪਾਂ ਪਹਿਲਾਂ ਦੇਖਿਆ ਸੀਗਾ ਉੱਥੋਂ, ਅਤੇ ਰਾਤ ਨੂੰ ਇੱਥੇ ਆਪਾਂ ਆਤਿਸ਼ਬਾਜ਼ੀ ਚੱਲਦੀ ਵੀ ਦੇਖੀ ਸੀਗੀ। ਅਤੇ ਇਹ ਇਹਨਾਂ ਦੇ ਉੱਤੇ ਲਾਈਟਾਂ ਜਿਹੀਆਂ ਨਾਲ ਇਹ ਰੰਗ ਬਿਰੰਗੇ ਬਣਾ ਲੈਂਦੇ ਨੇ। ਆਹ fall ਦੇ ਕੋਲੇ ਦੇ ਲੋਕ ਦੇਖ ਲਓ, ਅਮਰੀਕਾ ਵਾਲੇ ਇਸ ਤਰ੍ਹਾਂ ਜਾਂਦੇ ਨੇ। ਕਿੰਨਾ ਇਹਨਾਂ ਨੇ ਥੱਲੇ ਬਣਾਇਆ ਹੋਇਆ ਆਹ ਸਾਰਾ ਪੌੜੀਆਂ ਜਿਹੀਆਂ, ਇੱਥੋਂ ਜਾ ਕੇ ਲੋਕ ਇਹ fall ਦੇਖਦੇ ਨੇ। ਅਤੇ ਆਪਣੇ ਕੰਨੀ ਖੈਰ ਜ਼ਿਆਦਾ ਵਧੀਆ ਬਣਿਆ ਹੋਇਆ ਇੱਧਰ Canada ਵਾਲੀ ਸਾਈਡ, ਪਰ ਫਿਰ ਵੀ ਉਹ ਉਹਨਾਂ ਦਾ ਦੇਖਣ ਵਾਲਾ ਇੱਕ ਅੱਡ ਹਿਸਾਬ ਕਿਤਾਬ ਆ ਅਤੇ ਆਪਣੇ ਕੰਨੀ ਹੋਰ ਤਰ੍ਹਾਂ ਦਾ।
ਅਤੇ ਆਹ ਦੇਖੋ ਸਾਰਾ ਅਮਰੀਕਾ ਦਿਖ ਰਿਹਾ ਅਤੇ ਲੋਕ ਦੇਖੋ ਕਿੰਨੇ ਖੜ੍ਹੇ ਨੇ ਉੱਤੇ। ਥੱਲੇ ਇਹ ਜਿਵੇਂ ਕਿਸ਼ਤੀ ਦੇ ਥੱਲੇ ਵੀ ਖੜ੍ਹੇ ਨੇ ਕੁਛ ਲੋਕ। ਅਤੇ ਜੇ ਤੁਸੀਂ ਆਵੋ ਤਾਂ ਟਰਾਈ ਕਰਿਓ ਥੱਲੇ ਖੜ੍ਹਨ ਦੀ, ਅਤੇ ਜਾਂ ਉੱਪਰ ਵੀ ਖੜ੍ਹ ਜਿਓ, ਖੈਰ ਤਾਂ ਵੀ ਕੋਈ ਵੱਡੀ ਗੱਲ ਨਹੀਂ, ਪਰ ਆਪਾਂ ਉੱਪਰ ਹੀ ਖੜ੍ਹੇ ਸੀਗੇ ਅਤੇ ਥੱਲੇ ਖੜ੍ਹ ਕੇ ਤੁਸੀਂ ਪਾਣੀ ਦੇ ਨੇੜੇ ਹੋਰ ਹੋਵੋਗੇ। ਅਤੇ ਜਦੋਂ ਆਪਾਂ ਉੱਤੇ ਖੜ੍ਹੇ ਹਾਂ ਤਾਂ ਆਪਣੇ ਕੋਲੇ ਉੱਪਰਲਾ ਪਾਣੀ ਜ਼ਿਆਦਾ ਆਊਗਾ, ਜਿਹੜਾ ਜਦੋਂ ਥੱਲੇ ਡਿੱਗਦਾ ਉਹ ਪਾਣੀ ਤਾਂ ਉਹ ਆਪਣੇ ਉੱਤੇ ਜ਼ਿਆਦਾ ਆਊ ਅਤੇ ਸਾਰੇ ਗਿੱਲੇ ਹੋਣ ਦੀ ਸੰਭਾਵਨਾ ਇੱਥੇ। ਜਿਵੇਂ ਆਪਾਂ ਹੁਣ ਇੱਥੇ ਉੱਧਰ ਨੂੰ ਵੱਧ ਰਹੇ ਹਾਂ ਬਸ। ਉਹ ਸਾਹਮਣੇ ਆਪਾਂ ਨੂੰ ਜਿਹੜਾ ਦਿਖ ਰਿਹਾ ਉਹੀ ਆ ਨਿਆਗਰਾ fall ਅਤੇ ਆਪਾਂ ਬਿਲਕੁਲ ਉਹਦੇ ਨੇੜੇ ਤੇੜੇ ਜਾ ਰਹੇ ਹਾਂ। ਅਤੇ ਪੱਗ ਦੇ ਉੱਤੋਂ ਦੀ ਆਪਣੇ ਇਹ ਜਿਹੜਾ ਸੀਗੀ ਟੋਪੀ ਜਿਹੀ ਆਈ ਨਹੀਂ ਇਹ ਪ੍ਰੋਪਰ, ਪੱਗ ਮੈਨੂੰ ਲੱਗਦਾ ਭਿੱਜੂ ਆਪਣੀ। ਚਲੋ ਕੋਈ ਗੱਲ ਨਹੀਂ, ਆਪੇ ਸੁੱਕ ਜੂ, ਗਰਮੀ ਤਾਂ ਹੈਗੀ ਆ। ਅਤੇ ਆਹ ਦੇਖੋ ਉਹ ਸਾਹਮਣੇ ਜਿਹੜਾ ਆਹ ਦਿਖੀ ਜਾਂਦਾ ਹੁਣ, ਇਹ ਆ ਨਿਆਗਰਾ fall, ਜਿਹੜਾ ਵਰਲਡ ਦੇ ਵਿੱਚ ਸਭ ਤੋਂ ਜ਼ਿਆਦਾ ਮਸ਼ਹੂਰ ਆ। ਵੈਸੇ ਇਹਦੀ ਆਪਾਂ ਵੀਡੀਓ ਪਹਿਲਾਂ ਬਣਾ ਚੁੱਕੇ ਹਾਂ ਸਾਰੀ ਤਰ੍ਹਾਂ ਦੀ, ਅਤੇ ਪਰ ਫਿਰ ਵੀ ਤੁਸੀਂ ਹੁਣ ਇਹ ਜਿਹੜਾ ਨਹਿਰ ਆ, ਨਦੀ ਆ ਯਾਨੀ ਦਰਿਆ, ਉਹਦੇ ਵਿੱਚੋਂ ਇਹਦੀ ਆਪਾਂ ਵੀਡੀਓ ਬਣਾ ਰਹੇ ਹਾਂ ਅਤੇ ਆਹ ਕਿਸ਼ਤੀ ਦੇ ਵਿੱਚ ਦੀ ਅੱਗੇ ਵਧ ਰਹੇ ਹਾਂ। ਅਤੇ ਆਹ ਸਾਰੇ ਲੋਕ ਹੋਰ ਜਿਹੜੇ ਆਪਣੇ ਨਾਲ ਆਏ ਨੇ ਉਹ ਇਸ ਕਿਸ਼ਤੀ ਰਾਹੀਂ। ਅਤੇ ਆਹ ਜਿਹੜਾ ਉਹ ਚਿੱਟਾ ਚਿੱਟਾ ਜਿਹਾ ਉਹ ਦਿਖਾਈ ਦਿੰਦਾ, ਉਹ ਸਾਰੀ ਭਾਫ ਜਿਹੀ ਇਹ ਬਣੀ ਹੋਈ ਹੈ। ਜਦੋਂ ਥੱਲੇ ਡਿੱਗਦਾ ਨਾ ਪਾਣੀ ਤਾਂ ਉਹ ਭਾਫ ਜਿਹੀ ਬਣ ਕੇ ਉੱਪਰ ਨੂੰ ਲੰਘਦੀ ਹੈ। ਅਤੇ ਇਹ ਤਾਂ ਖੈਰ ਜਦੋਂ ਆਪਾਂ ਬਾਹਰ ਉੱਥੇ ਜਾਂਦੇ ਸੀਗੇ, ਉੱਥੇ ਮੀਂਹ ਵਾਲਾ ਮਾਹੌਲ ਬਣਾ ਦਿੰਦਾ, ਤਾਂ ਜਦੋਂ ਹੁਣ ਆਪਾਂ ਇਹਦੇ ਜਮਾਂ ਥੱਲੇ ਜਾਵਾਂਗੇ ਇਸ ਝਰਨੇ ਦੇ, ਤਾਂ ਇਹਨੇ ਆਪਾਂ ਨੂੰ ਭਿਉਣਾ ਤਾਂ ਹੈਗਾ ਹੀ ਆ। ਅਤੇ ਇਹ ਹੋ ਸਕਦਾ ਪਾਣੀ ਹੀ ਹੋਵੇ ਜਿਹੜਾ ਆਪਾਂ ਨੂੰ ਉੱਡਦਾ ਜਿਹਾ ਦਿੰਦਾ, ਭਾਫ ਜਿਹੀ ਕਹਿੰਦੇ ਜਿਹੜੀ, ਅਤੇ ਇਹ ਪਾਣੀ ਹੀ ਹੋ ਸਕਦਾ, ਕਿਉਂਕਿ ਬਾਹਰ ਜਾ ਕੇ ਵੀ ਡਿੱਗਦਾ ਜਦੋਂ ਆਪਾਂ ਬਾਹਰ ਖੜ੍ਹੇ ਹੁੰਦੇ ਹਾਂ। ਅਤੇ ਹੁਣ ਤਾਂ ਕਿਸ਼ਤੀ ਆਪਣੀ ਜਮਾਂ ਉਹਦੇ ਥੱਲੇ ਨੂੰ ਜਾ ਰਹੀ ਆ। ਅਤੇ ਜਿਹੜੀਆਂ ਇਹਦੀਆਂ ਸੱਲਾਂ ਨੇ ਉਹ ਵੀ ਤੁਸੀਂ ਦੇਖ ਸਕਦੇ ਹੋ ਕਿੱਡੀਆਂ ਕਿੱਡੀਆਂ ਨੇ। ਪੂਰਾ ਵਧੀਆ ਮਾਹੌਲ ਬਣਿਆ ਹੋਇਆ। ਜੇ ਤੁਸੀਂ ਕਦੇ ਇੱਧਰ ਆਵੋ ਤਾਂ ਇੱਕ ਵਾਰੀ ਇਹਦੇ ਕਿਸ਼ਤੀ ਦਾ ਇਹ ਵੀ ਇਹਦੇ ਵਿੱਚ ਵੀ ਆਇਓ। ਟਿਕਟ ਥੋੜ੍ਹੀ ਜਿਹੀ ਮਹਿੰਗੀ ਆ। ਅਤੇ ਆਹ ਲੈ ਵੀ ਪਾਣੀ ਆ ਗਿਆ ਸਾਰਿਆਂ ਦੇ ਉੱਤੇ। ਆਹ ਬਕ ਉਹੀ ਗੱਲ ਹੋਈ, ਜਿਹੜੀ ਉਹ ਭਾਫ ਜਿਹੀ ਦੀਂਹਦੀ ਸੀ ਉਹ ਭਾਫ ਨਹੀਂ ਸੀ, ਉਹ ਪਾਣੀ ਹੀ ਸੀਗਾ ਅਸਲ 'ਚ। ਅਤੇ ਆਹ ਦੇਖੋ ਸਾਰੇ ਪਾਣੀ ਨਾਲ ਨੱਚਣ ਲਾਤੇ। ਅਤੇ ਉਹ ਦੇਖੋ ਲੋਕ ਸਾਰੇ ਖੜ੍ਹੇ ਨੇ, ਪੂਰੇ ਇੰਜੋਏ ਕਰ ਰਹੇ ਨੇ ਇਸ ਉਸ ਨੂੰ ਜਿਹੜਾ ਮੂਵਮੈਂਟ ਹੈ ਇਸ ਟਾਈਮ। ਅਤੇ ਆਹ ਦੇਖੋ ਥੱਲੇ ਸੱਲਾਂ ਦੇਖੋ ਉਹਦੀਆਂ ਕਿੰਨੀਆਂ ਸੀ ਪਾਣੀ ਦੀਆਂ। ਅਤੇ ਹਜੇ ਤਾਂ ਪਾਣੀ ਆ ਰਿਹਾ, ਦੇਖੋ ਜਿਵੇਂ ਆਹ ਦੇਖੋ ਸੱਲਾਂ ਕਿੱਡੀਆਂ ਕਿੱਡੀਆਂ। ਅਤੇ ਕਿਉਂਕਿ ਆਪਾਂ ਬਿਲਕੁਲ ਨੇੜੇ ਆ ਪਹੁੰਚ ਚੁੱਕੇ ਹਾਂ ਉਹਦੇ, ਜਿਹੜਾ ਇਹ fall ਆ, ਅਤੇ ਪਾਣੀ ਫਿਰ ਉੱਡ ਉੱਡ ਕੇ ਹੁਣ ਆਪਣੇ ਦੇ ਉੱਤੇ ਪੈਣਾ ਹੀ ਪੈਣਾ।
ਐਂ ਲੱਗਦਾ ਜਿਵੇਂ ਉੱਤੋਂ ਪੂਰਾ ਫੁੱਲ ਤੇਜ਼ ਮੀਂਹ ਪੈਂਦਾ ਹੁੰਦਾ। ਅਤੇ ਚਾਰ ਚੁਫੇਰੇ ਵੀਡੀਓ ਵਗੈਰਾ ਬਣ ਰਹੀਆਂ ਨੇ, ਕੋਈ ਫੋਟੋਆਂ ਖਿੱਚ ਰਿਹਾ ਅਤੇ ਪੂਰਾ ਸ਼ਾਨਦਾਰ ਦ੍ਰਿਸ਼ ਆ। ਅਤੇ ਵੀਡੀਓ ਵਿੱਚ ਖੈਰ ਉਨਾ ਵਧੀਆ ਤਾਂ ਨਹੀਂ ਆਉਂਦਾ ਜਿੰਨਾ ਵਧੀਆ ਆਪਾਂ ਇੱਥੇ ਦੇਖ ਸਕਦੇ ਹਾਂ ਇਹਨੂੰ, ਜਿਹੜਾ ਇੱਥੇ ਦਾ ਨਜ਼ਾਰਾ, ਪਰ ਫਿਰ ਵੀ ਜਿੰਨਾ ਕੁ ਆ ਰਿਹਾ ਅਤੇ ਆਪਾਂ ਟਰਾਈ ਕਰ ਰਹੇ ਹਾਂ ਬੈਸਟ। ਅਤੇ ਆਹ ਦੇਖੋ ਥੱਲੇ ਦੇਖੋ ਪਾਣੀ ਕਿਵੇਂ ਛੱਲਾਂ ਮਾਰਦਾ ਜਾਂਦਾ ਅਤੇ ਪੂਰਾ ਕਹਿੰਦੇ ਜਿਵੇਂ ਕਹਿੰਦੇ ਹੁੰਦੇ ਨੇ ਘੈਂਟ ਬਣਿਆ ਹੋਇਆ ਦ੍ਰਿਸ਼ ਇੱਥੇ। ਅਤੇ ਦੇਖੋ ਲੋਕ ਪੂਰਾ ਇੰਜੋਏ ਕਰ ਰਹੇ ਨੇ। ਉਹ ਸਾਹਮਣੇ ਜਿਹੜਾ Canada ਅਤੇ ਉਹਦੇ ਨਾਲ ਆਹ ਪਾਣੀ ਆ ਕੇ ਡਿੱਗਦਾ ਜਿਹੜਾ, ਉਹਦਾ ਹੀ ਇਹ fall ਬਣਦਾ ਅਤੇ ਜਿਹਨੂੰ ਦੇਖਣ ਵਾਸਤੇ ਇਹ ਕਿਸ਼ਤੀ ਰਾਹੀਂ ਲੋਕ ਆਉਂਦੇ ਆ, ਜਿਵੇਂ ਆਪਾਂ ਆਏ ਹੋਏ ਹਾਂ ਅਤੇ ਇੰਜੋਏ ਕਰਦੇ ਆ, ਪੂਰਾ ਫੁੱਲ ਇੰਜੋਏ ਆ। ਅਤੇ ਪੈਸੇ ਥੋੜ੍ਹੇ ਜ਼ਿਆਦੇ ਨੇ, ਉਹ ਤੁਹਾਨੂੰ ਆਪਾਂ ਜਿਵੇਂ ਪਹਿਲਾਂ ਹੀ ਦੱਸੀ ਜਾਂਦੇ ਹਾਂ ਜਿਹੜੀ ਇਹਦੀ ਟਿਕਟ ਆ ਅਤੇ ਕਿੰਨੇ ਦੀ ਹੈ ਕੀ ਹੈ, ਉਹ ਸਾਰਾ ਹਿਸਾਬ ਕਿਤਾਬ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਪਹਿਲਾਂ। ਅਤੇ ਆਹ ਦੇਖੋ ਅਤੇ ਹਵਾ ਹੈਗੀ ਥੋੜ੍ਹੀ ਥੋੜ੍ਹੀ ਅਤੇ ਵਧੀਆ ਲੱਗਦਾ ਜਿਵੇਂ ਪੂਰਾ। ਆਹ ਦੇ ਇਸ ਤਰ੍ਹਾਂ ਅਸਲ ਦੇ ਵਿੱਚ ਉੱਤੋਂ ਜਿਹੜਾ ਉਹ ਪਾਣੀ ਉੱਡਦਾ ਉੱਡ ਕੇ ਇੰਨਾ ਆਪਣੇ ਉੱਤੇ ਪੈ ਰਿਹਾ, ਆਪਾਂ ਨੂੰ ਇਹਦੀ ਸਕਰੀਨ ਦਾ ਕੁਛ ਪਤਾ ਹੀ ਨਹੀਂ ਲੱਗਦਾ ਵੀ ਕੀ ਦਿਖੀ ਜਾਂਦਾ। ਅਤੇ ਬਸ ਜਿਵੇਂ ਜਿੱਧਰ ਨੂੰ ਹੱਥ ਘੁਮਾਈ ਜਾਂਦੇ ਹਾਂ, ਜਿਹੋ ਜਿਹੀ ਬਣੀ ਜਾਂਦੀ ਹੈ, ਉਹ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰਤੀ। ਅਤੇ ਹੱਥ ਹੁੱਥ ਕਾਫੀ ਹਿੱਲਦੇ ਹੋਣੇ ਆ ਅਤੇ ਜਿਵੇਂ ਦੀ ਵੀਡੀਓ ਬਣੀ ਤੁਸੀਂ ਦੇਖ ਸਕਦੇ ਹੋ। ਸਿਮਰਤ ਅਤੇ ਰਾਜ, ਹਰਪ੍ਰੀਤ ਅਤੇ ਸਾਰੇ ਇੱਥੇ ਫੋਟੋਆਂ ਖਿੱਚਣ 'ਤੇ ਜਾਂ ਵੀਡੀਓ ਬਣਾਉਣ 'ਚ ਲੱਗੇ ਹੋਏ ਆ। ਅਤੇ ਸੋਹਣਾ ਘੈਂਟ ਬਣਿਆ ਹੋਇਆ ਪੂਰਾ ਮਾਹੌਲ ਇੱਥੇ। ਆਹ ਦੇਖੋ ਪੂਰੇ ਜਿਵੇਂ ਲੋਕ ਪੂਰਾ ਇੰਜੋਏ ਕਰ ਰਹੇ ਨੇ ਇੱਥੇ ਜਿੰਨੇ ਵੀ ਹੈਗੇ ਨੇ ਅਤੇ ਬਹੁਤ ਖੂਬਸੂਰਤ ਆ ਅਤੇ ਪੂਰਾ ਨਜ਼ਾਰੇ ਵਾਲਾ ਕੰਮ ਆ। ਅਤੇ ਜਮੀ ਐਂ ਸਮਝ ਲਓ ਵੀ ਆਪਾਂ ਹੁਣ ਉਹਦੇ fall ਦੇ ਥੱਲੇ ਤੁਰੇ ਫਿਰਦੇ ਹਾਂ ਇੱਕ ਤਰ੍ਹਾਂ ਨਾਲ। ਅਤੇ ਇਹਦਾ ਜਿਹੜਾ fall ਆ ਇਹਦੇ ਮਗਰਲੀ ਸਾਈਡ ਦੇ ਉੱਤੇ ਵੀ ਲੈ ਕੇ ਜਾਂਦੇ ਆ, ਪਤਾ ਨਹੀਂ ਕੀ ਹਿਸਾਬ ਕਿਤਾਬ ਜਾਂ ਦੱਸਦੇ ਸੀਗੇ। ਅਤੇ ਜੇ ਕਿਸੇ ਨੇ ਹੋਰ ਪੈਸੇ ਲਾਉਣੇ ਹੋਣ ਤਾਂ ਉੱਧਰ ਨੂੰ ਜਾ ਕੇ ਵੀ ਦੇਖ ਸਕਦਾ। ਇਹ ਇੱਕ ਇੱਥੇ ਸੁਰੰਗ ਜਿਹੀ ਆਉਂਦੀ ਆ, ਉਹ ਵੀ ਜਮਾਂ ਪਾਣੀ ਦੇ ਕੋਲੇ ਤੱਕ ਆ ਜਾਂਦੀ ਆ। ਅਤੇ ਜੇ ਉਹਦੀ ਵੀ ਅੱਡ ਇਹ ਟਿਕਟ ਲਈ ਬੈਠੇ ਨੇ, ਜਾਣੀ ਕਿ ਇਹ ਹਰੇਕ ਚੀਜ਼ ਦੀ ਟਿਕਟ ਲਈ ਬੈਠੇ ਨੇ। ਜੇ ਕਿਸੇ ਕੋਲੇ ਪੈਸੇ ਹੈਗੇ ਆ ਤਾਂ ਤੁਸੀਂ ਉਹਦਾ ਵੀ ਆਨੰਦ ਲੈ ਸਕਦੇ ਹੋ। ਅਤੇ ਬਾਕੀ ਜਿਹੜਾ ਆਹ ਆਨੰਦ ਆ ਇਹ ਸਭ ਤੋਂ ਬੈਸਟ ਆ। ਇਹ ਜਿਵੇਂ ਇੱਥੋਂ ਆਪਾਂ ਸਾਰਾ ਕੁਝ ਦੇਖ ਸਕਦੇ ਹਾਂ ਅਤੇ ਜਮਾਂ ਪਾਣੀ ਦੇ ਵਿੱਚ ਇਹ ਕਿਸ਼ਤੀ ਜਿਹੜੀ ਆਪਾਂ ਨੂੰ ਲੈ ਕੇ ਆਉਂਦੀ ਆ। ਜਿਵੇਂ ਹੁਣ ਆਪਾਂ ਇੱਥੇ ਇਹਦੇ 'ਚ ਪਾਣੀ 'ਚ ਹੀ ਤੁਰੇ ਫਿਰਦੇ ਹਾਂ ਅਤੇ ਪਾਣੀ ਨਾਲ ਸਿਰ ਭਰ ਜਾਣੇ ਆ ਸਾਰਿਆਂ ਦੇ।
ਅਤੇ ਆਹ ਦੇਖੋ ਕਿਵੇਂ ਪਾਣੀ ਡਿੱਗਦਾ, ਬੱਲੇ ਬੱਲੇ ਬੱਲੇ, ਪੂਰਾ ਐਂ ਹਨੇਰੀ ਲਿਆ ਤੀ ਪਾਣੀ ਵਾਲੀ ਤਾਂ। ਅਤੇ ਜਿਵੇਂ ਪਾਣੀ ਦੀ ਬਾਲਟੀ ਭਰ ਕੇ ਡੋਲੀ ਹੁੰਦੀ ਆ ਉੱਤੇ ਇਹੋ ਜਿਹਾ ਹਿਸਾਬ ਕਿਤਾਬ ਹੋ ਗਿਆ, ਸਾਰੇ ਨੱਚਣ ਲਾ ਤੇ। ਅਤੇ ਜਮੀ ਹੋਰ ਨੇੜੇ ਆ ਗਏ ਆਪਾਂ ਉਹਦੇ। ਅਤੇ ਨਾਲ ਆ ਜਿਹੜਾ ਜਿਵੇਂ ਹੁਣ ਆਹ ਟਿਣਕੇ ਜਿਹੇ ਦੀਂਹਦੇ ਨੇ, ਇਹ ਉੱਤੇ ਪਾਣੀ ਦੀਆਂ ਕਣੀਆਂ ਜਿਹੀਆਂ ਉਹ ਪਈਆਂ ਹੋਈਆਂ ਨੇ। ਜਿਹੜਾ ਇਹ fall ਦਾ ਪਾਣੀ ਆ ਇੱਥੇ ਆ ਕੇ ਡਿੱਗਦਾ ਚੱਜ ਨਾਲ ਉੱਪਰ। ਜਿਹੜੇ ਇਹਦਾ ਇੰਨਾ ਪਾਣੀ ਹੁੰਦਾ, ਜਿਹੜੇ ਉਹ ਸਾਹਮਣੇ ਲੋਕ ਉੱਥੇ ਹੁੰਦੇ ਆ ਨਾ Canada ਵਾਲੀ ਸਾਈਡ ਤੁਰੇ ਫਿਰਦੇ ਇਹਦੇ ਕੋਲੇ, ਉਹਨਾਂ ਦੇ ਉੱਤੇ ਵੀ ਪਾਣੀ ਡਿੱਗਦਾ ਪੂਰਾ, ਉੱਥੇ ਤੱਕ ਪੂਰਾ ਭਿਉਂ ਦਿੰਦਾ ਇਹ ਯਾਨੀ। ਅਤੇ ਹੁਣ ਤਾਂ ਪਾਈ ਇਹਦੇ ਜਮਾਂ ਥੱਲੇ ਗਏ ਆ ਲਗਭਗ, ਹੁਣ ਤਾਂ ਆਪਣੇ ਉੱਤੇ ਇਹ ਪਾਣੀ ਪੈਣਾ ਹੀ ਪੈਣਾ, ਤਾਂ ਹੀ ਇਸੇ ਕਰਕੇ ਆਹ ਦਿੰਦੇ ਆ ਆਪਾਂ ਨੂੰ ਆਹ ਮੋਮੀ ਕਾਗਜ਼ ਦੇ ਲਿਫਾਫੇ ਜਿਹੇ। ਅਤੇ ਇਹੋ ਜਿਹਾ ਮਾਹੌਲ ਆਹ ਦੇਖੋ, ਕਣੀਆਂ ਦੀਂਹਦੀਆਂ ਹੋਣੀਆਂ ਨੇ ਇਹਦੇ ਵਿੱਚ ਉੱਤੇ ਪੈਂਦੀਆਂ। ਅਤੇ ਪੱਗ ਵੀ ਆਪਣੀ ਭਿੱਜ ਰਹੀ ਆ। ਅਤੇ ਪਰ ਗਰਮੀ ਆ, ਇਹ ਸਾਰਾ ਸੈੱਟ ਹੋ ਜਾਣਾ ਬਾਅਦ ਦੇ ਵਿੱਚ, ਧੁੱਪ ਹੈਗੀ ਆ, ਠੀਕ ਹੋ ਜੂ। ਅਤੇ ਅਸਮਾਨ ਪੂਰਾ ਵਧੀਆ ਸੋਹਣਾ ਮਾਹੌਲ। ਜੂਨ ਮਹੀਨੇ ਦੇ ਵਿੱਚ Canada 'ਚ ਗਰਮੀਆਂ ਹੁੰਦੀਆਂ ਨੇ, ਜਿਵੇਂ ਤੁਹਾਨੂੰ ਪਤਾ ਹੀ ਆ, ਤਾਂ ਕਰਕੇ ਇੱਥੇ ਆਉਣਾ ਵੀ ਸੌਖਾ ਹੀ ਆ, ਠੰਡ ਨਹੀਂ ਲੱਗਦੀ, ਨਹੀਂ ਤਾਂ ਫਿਰ ਠੰਡ ਨਾਲ ਹੀ ਬੰਦਾ ਆਕੜ ਜੇ। ਅਤੇ ਬਹੁਤ ਸੋਹਣਾ ਪੂਰਾ ਇੱਥੇ ਲੋਕ ਜਿਵੇਂ ਇਹਦਾ ਫਨ ਕਰਦੇ ਇੱਥੇ, ਜਿਵੇਂ ਇਹ ਕਹਿ ਸਕਦੇ ਹਾਂ। ਅਤੇ ਇੱਥੇ ਆ ਕੇ ਸਾਰਾ ਕੁਝ ਭੁੱਲ ਜਾਂਦਾ। ਅਤੇ ਜਿਵੇਂ ਆਹ ਹੁਣ ਲੋਕ ਲੱਗੇ ਹੋਏ ਨੇ ਇੰਜੋਏ ਕਰਨ। ਅਤੇ ਆਹ ਦੇਖੋ ਆਪਣੇ ਮਗਰ ਆਪਾਂ ਦੇਖ ਕੇ ਹੁਣ ਵਾਪਸ ਮੁੜ ਚੱਲੇ ਹਾਂ, ਹੁਣ ਨਵੇਂ ਆਉਣਗੇ। ਬਸ ਇਹ ਸਾਰਾ ਦਿਨ ਕਿਸ਼ਤੀਆਂ ਇੱਥੇ ਐਵੇਂ ਹੀ ਚੱਲਦੀਆਂ ਰਹਿੰਦੀਆਂ ਨੇ। ਅਤੇ ਆਹ ਹਵਾ ਦੇਖੋ, ਆਪਾਂ ਤੁਹਾਨੂੰ ਦਿਖਦਾ ਹੋਣਾ ਹਵਾ ਕਿਵੇਂ ਉੱਡਦੀ ਆ। ਅਤੇ ਬਹੁਤ ਸੋਹਣਾ, ਆਹ ਦੇਖੋ ਬਹੁਤ ਜ਼ਿਆਦਾ ਹਵਾ ਹੋ ਗਈ ਇੱਥੇ। ਅਤੇ ਹੁਣ ਬਸ ਜਿੰਨਾ ਕੁ ਭਿੱਜੇ ਹੋਏ ਆ ਉਨਾ ਕੁ ਆਪਾਂ ਹੁਣ ਸੁੱਕ ਵੀ ਜਾਵਾਂਗੇ ਐਵੇਂ ਹੀ। ਅਤੇ ਇੱਧਰ ਹੁਣ ਉਹ ਸਾਹਮਣੇ ਫਿਰ ਅਮੈਰਿਕਾ ਵਾਲਾ ਆ ਗਿਆ ਉਹ fall ਜਿਹਾ। ਅਤੇ ਬਸ ਇੰਨੀ ਕੁ ਖੇਡ ਹੁੰਦੀ ਹੈ ਇਹ ਸਾਰੀ। ਵੈਸੇ ਤਾਂ ਇਹ 20 ਕੁ ਮਿੰਟਾਂ ਦਾ ਸਾਰਾ ਕੰਮ ਹੁੰਦਾ। ਅਤੇ ਜਿਹੜੀ ਜਦੋਂ ਟਿਕਟ ਲਈ ਸੀਗੀ ਆਪਾਂ, ਜੇ ਆਪਾਂ ਉੱਥੋਂ ਐਂਡ ਤੋਂ ਐਂਡ ਤੱਕ ਉਹ ਲਾਈਏ ਇਹਦੀ ਸਾਰੀ ਉਹ ਲਾਈਨ ਅਪ, ਤਾਂ ਘੱਟੋ ਘੱਟ 3-4 ਕਿਲੋਮੀਟਰ ਹੋਣੀ ਆ। ਕਿਉਂਕਿ ਪਹਿਲਾਂ ਉੱਥੋਂ ਆਪਾਂ ਟਿਕਟ ਲੈਂਦੇ ਹਾਂ, ਫਿਰ ਲਾਈਨ 'ਚ ਲੱਗਦੇ ਹਾਂ। ਪਹਿਲਾਂ ਟਿਕਟ ਲੈਣ ਵਾਸਤੇ ਲਾਈਨ 'ਚ ਲੱਗਣਾ ਪੈਂਦਾ ਅਤੇ ਫਿਰ ਉਦੋਂ ਬਾਅਦ ਲਾਈਨ 'ਚ ਲੱਗਦੇ ਹਾਂ। ਅਤੇ ਉਸ ਤੋਂ ਬਾਅਦ ਫਿਰ ਇਹ ਗਾਹਾਂ ਕਾਫੀ ਘੁੰਮ ਘੁੰਮ ਕੇ ਜੇ ਥੱਲੇ ਨੂੰ ਲੈ ਕੇ ਜਾਂਦੇ ਨੇ, ਅਤੇ ਫਿਰ ਉਦੋਂ ਬਾਅਦ ਫਿਰ ਗਾਹਾਂ ਲੈ ਕੇ ਜਾਂਦੇ ਨੇ, ਜਿਵੇਂ ਆਪਾਂ ਤੁਹਾਨੂੰ ਵੀਡੀਓ 'ਚ ਪਹਿਲਾਂ ਦੇਖਿਆ ਹੀ ਹੋਣਾ ਤੁਸੀਂ। ਅਤੇ ਉਦੋਂ ਬਾਅਦ ਫਿਰ ਇਹਦੇ ਵਿੱਚ ਲੈ ਕੇ ਆਉਂਦੇ ਆਪਾਂ ਨੂੰ। ਆਹ ਹੁਣ ਆਪਾਂ ਆਪਣੇ ਉਹ ਬੈਕ ਸਾਈਡ ਦੇ ਉੱਤੇ ਸਾਰਾ ਇਹ ਅਮੈਰਿਕਾ ਵਾਲਾ fall ਦਿਖਾਈ ਦੇਈ ਜਾਂਦਾ।
ਅਤੇ ਲੋਕ ਇੱਥੇ ਵੀ ਫੋਟੋਆਂ ਖਿੱਚ ਰਹੇ ਨੇ, ਕਿਉਂਕਿ ਇਹ ਵੀ ਸੋਹਣਾ ਗਾ ਇੱਕ, ਇਹ ਥੋੜ੍ਹਾ ਜਿਹਾ ਡਿਫਰੈਂਟ ਆ, ਛੋਟਾ ਉਹਦੇ ਨਾਲੋਂ, ਪਰ ਹੈ ਸੋਹਣਾ। ਅਤੇ ਹਵਾ ਪੂਰੀ ਫੁੱਲ ਤੇਜ਼। ਅਤੇ ਉਹ ਫੇਰ ਆ ਗਿਆ ਹੁਣ ਜਿਹੜਾ ਪੁਲ ਜਾ ਗਿਆ ਅੱਧਾ ਜਿਹਾ, ਜਿਹੜਾ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ ਸੀ। ਅਤੇ ਉਹ ਜਿਹੜਾ ਵੱਡਾ ਪੁਲ ਆ, ਉਹ ਅਮਰੀਕਾ ਅਤੇ Canada ਨੂੰ ਜੋੜਦਾ, ਉਹ ਪੁਲ ਆ। ਅਤੇ ਇਹ ਬਸ ਇੱਕ ਦੂਜੇ ਇੰਨਾ ਕੁ ਇਹਨਾਂ ਨੂੰ ਇਜਾਜ਼ਤ ਹੈਗੀ ਵੀ ਤੁਸੀਂ ਇੱਕ ਦੂਜੇ ਦੇ ਬਾਰਡਰ ਵਿੱਚ ਬਿਨਾਂ ਵੀਜ਼ੇ ਦੇ ਜਾ ਸਕਦੇ ਹੋ। ਵੈਸੇ ਜਿਹੜੇ ਕੈਨੇਡੀਅਨ ਪਾਸਪੋਰਟ ਹੋਲਡਰ ਨੇ, ਉਹਨਾਂ ਨੂੰ ਵੀਜ਼ਾ ਲੈਣ ਦੀ ਲੋੜ ਨਹੀਂ ਪੈਂਦੀ ਅਮਰੀਕਾ 'ਚ ਜਾਣ 'ਚ, ਪਰ ਜਿਹੜੇ ਹੋਰ ਦੇਸ਼ਾਂ 'ਚੋਂ ਆਏ ਹੋਏ ਨੇ, ਉਹਨਾਂ ਨੂੰ ਵੀਜ਼ੇ ਤੋਂ ਬਿਨਾਂ ਉੱਧਰ ਨਹੀਂ ਜਾਣ ਦਿੰਦੇ। ਆਹ ਦੇਖੋ ਲੋਕ ਖੜ੍ਹੇ ਨੇ ਉੱਤੇ ਅਤੇ ਇਹ ਵੀ ਇੰਜੋਏ ਕਰ ਰਹੇ ਨੇ। ਅਤੇ ਬਹੁਤ ਸੋਹਣਾ ਦ੍ਰਿਸ਼ ਆ ਅਤੇ ਦਰੱਖਤ ਹੀ ਦਰੱਖਤ, ਇੱਥੇ ਜੰਗਲ ਪੂਰਾ ਬਣਾਇਆ ਪਿਆ। ਅਤੇ ਆਹ ਇੱਧਰ ਪੁਲ ਅਤੇ ਸਾਰਾ ਮਾਹੌਲ ਪੂਰਾ ਘੈਂਟ ਜਿਹੜਾ ਆਪਾਂ ਨੂੰ ਦਿਖਾਈ ਦੇਈ ਜਾਂਦਾ। ਅਤੇ ਆਪਾਂ ਇਹ ਧੁਰ ਤੋਂ ਲੈ ਕੇ ਧੁਰ ਤੱਕ ਸਾਰੀ ਵੀਡੀਓ ਬਣਾ ਲਈ। ਅਤੇ ਆਹ ਦੇਖੋ ਪਾਣੀ ਇੱਥੇ ਬਹੁਤ ਸੋਹਣਾ ਗਾ, ਸਾਫ਼ ਪਾਣੀ ਹੈ ਇਹਦਾ ਅਤੇ ਦੀਂਹਦਾ ਜਿਵੇਂ ਹਰਾ ਜਿਹਾ ਹਰਾ ਜਿਹਾ। ਇਹ ਮੈਨੂੰ ਲੱਗਦਾ ਦਰੱਖਤਾਂ ਕਰਕੇ ਦਿਖਦਾ, ਜਿਹੜੇ ਆਲੇ ਦੁਆਲੇ ਦਰੱਖਤ ਨੇ ਉਹਨਾਂ ਕਰਕੇ ਇਹ ਆਪਾਂ ਨੂੰ ਥੋੜ੍ਹਾ ਜਿਹਾ ਇਹ ਗਰੀਨ ਕਲਰ ਜਿਹੇ ਦਾ ਦਿਖਾਈ ਦੇਈ ਜਾਂਦਾ ਪਾਣੀ। ਅਤੇ ਉਹ ਪੁਲ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ, ਅਮਰੀਕਾ ਅਤੇ Canada ਨੂੰ ਜੋੜਦਾ। ਅਤੇ ਇੱਥੇ ਇਹਨਾਂ ਦੇ ਝੰਡੇ ਵੀ ਲੱਗੇ ਹੋਏ ਨੇ ਅਮਰੀਕਾ ਅਤੇ Canada ਦੇ ਵਿਚਾਲੇ। ਆਹ ਦੇਖੋ, ਆਹ ਲੱਗੇ ਹੋਏ ਨੇ। ਅਤੇ ਆਹ ਜਿਹੜੇ ਉੱਥੇ ਲੋਕ ਖੜ੍ਹੇ ਨੇ ਦੇਖਣ ਵਾਸਤੇ, ਅਤੇ ਇੱਥੇ ਵੀ ਜਾ ਸਕਦਾ ਤੁਰਨ, ਇਹਦਾ ਮਤਲਬ ਇੱਥੇ ਬਣਿਆ ਹੋਇਆ ਤੁਰਨ ਨੂੰ ਵੀ ਰਾਹ। ਅਤੇ ਪੁਲ ਇਹ ਇੰਨਾ ਸ਼ਾਨਦਾਰ ਆ, ਜਿਵੇਂ ਤੁਸੀਂ ਦੇਖ ਸਕਦੇ ਹੋ। ਇਹਦੇ ਸਾਹਮਣੇ ਵੀ ਸਾਰਾ ਦ੍ਰਿਸ਼ ਦਿਖਾਈ ਦਿੰਦਾ fall ਦਾ। ਅਤੇ ਜਿਹੜਾ ਨਿਆਗਰਾ fall ਆ, ਉਹਦਾ ਘੱਟ ਦਿਖਾਈ ਦਿੰਦਾ, ਖੈਰ ਦੂਸਰਾ ਜਿਹੜਾ ਅਮਰੀਕਾ ਵਾਲਾ ਉਹਦਾ ਜ਼ਿਆਦਾ ਦਿਖਾਈ ਦਿੰਦਾ। ਅਤੇ ਲੋਕ ਉੱਥੇ ਵੀ ਤੁਰੇ ਫਿਰਦੇ ਨੇ। ਅਤੇ ਬਹੁਤ ਸੋਹਣੀ ਜਿਵੇਂ ਟੂਰਿਸਟ ਪਲੇਸ ਆ ਇਹ, ਜੇ ਕਦੇ ਮੌਕਾ ਮਿਲੇ ਤਾਂ ਇੱਥੇ ਜ਼ਰੂਰ ਇੱਕ ਵਾਰੀ ਵਿਜਿਟ ਕਰਨਾ ਬਣਦਾ। ਅਤੇ ਵੈਸੇ ਵੀ ਇਹ ਪੰਜਾਬੀ ਗੀਤਾਂ ਵਿੱਚ ਕਾਫੀ ਆਉਂਦਾ ਇਹਦਾ ਨਾਂ ਜੇਕਰ ਨਿਆਗਰਾ fall ਦਾ। ਅਤੇ ਇਹ ਜਿਵੇਂ ਉੱਧਰੋਂ BC ਵੱਲੋਂ ਤਾਂ ਇਹ ਕਾਫੀ ਦੂਰ ਪੈ ਜਾਂਦਾ, ਅਤੇ 5-6 ਘੰਟਿਆਂ ਦਾ ਰਾਹ ਪਲੇਨ 'ਤੇ ਵੀ। ਅਤੇ ਜਿਵੇਂ ਆਪਾਂ BC 'ਚ ਰਹਿੰਦੇ ਹਾਂ, ਅਤੇ ਆਹ ਦੇਖੋ, ਇਸ ਕਰਕੇ BC ਵਾਲੇ ਥੋੜ੍ਹਾ ਜਿਹਾ ਜਿਵੇਂ ਕਈ ਵਾਰ ਬੰਦਾ ਡਿਲੇਅ ਕਰ ਜਾਂਦਾ ਇੱਧਰ ਆਉਣ ਦੀ, ਟਾਈਮ ਲੱਗ ਜਾਂਦਾ। ਜਿਵੇਂ ਆਪਾਂ ਨੂੰ ਵੀ 17-18 ਸਾਲ ਲੱਗ ਗਏ ਇੱਥੇ ਆਉਣ ਵਾਸਤੇ, ਕਿਉਂਕਿ ਆਪਾਂ ਕੰਮਾਂ ਕਾਰਾਂ 'ਚ ਬਿਜੀ ਰਹਿੰਦੇ ਹਾਂ। ਪਰ ਇੱਥੇ ਇੱਕ ਵਾਰੀ ਆਉਣਾ ਚਾਹੀਦਾ ਜਦੋਂ ਵੀ ਟਾਈਮ ਮਿਲੇ। ਅਤੇ ਜਿਵੇਂ ਹੁਣ ਆਪਾਂ ਪੂਰਾ ਇੰਜੋਏ ਇੱਥੇ ਅਤੇ ਪੂਰਾ ਸ਼ਾਨਦਾਰ ਜਿਵੇਂ ਮਾਹੌਲ ਆ।
ਆਹ ਦੇਖੋ, ਤੇ ਇਹੋ ਜਿਹਾ ਜਿਵੇਂ ਹੁਣ ਆਪਾਂ ਦੇਖੀ ਜਾਂਦੇ ਹਾਂ, ਤੇ ਇਸ ਤਰ੍ਹਾਂ ਦਾ ਬਹੁਤ ਖੂਬਸੂਰਤ। ਤੇ ਇਹ ਜਿਹੜਾ ਸਾਰਾ ਪਾਣੀ ਆ, ਇਹ ਅਮਰੀਕਾ ਵੱਲੋਂ ਆਉਂਦਾ, ਅਮਰੀਕਾ ਵੱਲੋਂ ਆ ਕੇ ਡਿੱਗਦਾ Canada ਵਾਲੀ ਸਾਈਡ। ਤੇ ਜਿਹੜੀ ਇਹ ਨਦੀ ਆ ਜਾਂ ਦਰਿਆ ਕਹਿ ਲਓ, ਕੁਛ ਵੀ ਕਹਿ ਲਓ ਇਹਨੂੰ, ਇਹਦੇ ਜਿਹੜਾ ਬਾਰਡਰ ਆ ਅਮਰੀਕਾ Canada ਦਾ, ਇਹ ਬਿਲਕੁਲ ਵਿਚਾਲੇ ਤੇ ਸਾਈਡ
ਲੈ ਆਹ ਦੇਖ ਲਓ ਬੋਰਡ ਦੇ ਉੱਤੇ ਪੂਰਾ ਅਮਰੀਕਾ ਵਾਲਾ fall.
ਅਮਰੀਕਾ ਵਾਲਾ, ਬਾਕੀ ਇੱਧਰ Canada ਆਪਣੇ ਦੇਖੀ ਸਾਈਡ ਤੇ fall. ਇਸ ਤਰ੍ਹਾਂ ਦਾ ਪੂਰਾ ਇਹ ਮਾਹੌਲ ਬਣਿਆ ਹੋਇਆ ਜਿਹੜਾ ਜਿਵੇਂ ਆਪਾਂ ਨੂੰ ਦਿਖਾਈ ਦੇਈ ਜਾਂਦਾ, ਬਹੁਤ ਹੀ ਖੂਬਸੂਰਤ ਇਹ ਨਜ਼ਾਰੇ ਇੰਜੋਏ ਕਰਨ ਵਾਸਤੇ। ਬਾਕੀ ਆਪਾਂ ਇੱਥੇ ਜਾ ਕੇ ਹੁਣ ਜਿੰਨੀ ਡਿਟੇਲ ਨਾਲ ਆਪਾਂ ਨੂੰ ਵੀਡੀਓ ਬਣਾ ਸਕਦੇ ਆਪਾਂ ਉਨੀ ਡਿਟੇਲ ਨਾਲ ਇਹ ਵੀਡੀਓ ਬਣਾਈ ਆ। ਤੇ ਇੱਕ ਦੋ ਪਾਰਟ ਇਹਦੇ ਹੋਰ ਆਉਣਗੇ, ਦੇਖਦੇ ਰਹੋ।
ਇੱਥੋਂ
ਜੇ ਵਧੀਆ ਲੱਗੇ ਤਾਂ ਲਾਈਕ ਕਰਿਓ।
ਆਹ ਦੇਖੋ ਵੀ ਸ਼ਾਨਦਾਰ ਵਿਊ।
ਬਾਕੀ ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।